ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਗੁਰੂ ਪਿਆਰ ਵਾਲਿਓ, ਮੇਰੇ ਤੋਂ ਪਹਿਲਾਂ ਡਾਕਟਰ ਗੁਰਨਾਮ ਸਿੰਘ ਜੀ ਨੇ ਤੇ ਪਿਛਲੇ ਸੈਸ਼ਨ ਦੇ ਵਿੱਚ ਡਾਕਟਰ ਜਗਦੀਸ਼ ਸਿੰਘ, ਡਾਕਟਰ ਸਰਬਜੀਤ ਸਿੰਘ ਉਹਨਾਂ ਨੇ ਬਹੁਤ ਸਾਰੇ ਪੁਆਇੰਟ ਜਿਹੜੇ ਹਨ ਇਸ ਪੱਖ ਤੋਂ ਲਏ ਹਨ। ਇਹ ਵਿਸ਼ਾ ਬਹੁਤ ਵਿਸ਼ਾਲ ਹੈ, ਇਹਨੂੰ ਸਮੇਂ ਵਿੱਚ ਬੰਨ੍ਹਣਾ ਬਹੁਤ ਔਖਾ ਹੈ ਇਸ ਪ੍ਰਸਾਦ ਦੇ ਵਾਸਤੇ। ਤੇ ਮੈਂ ਆਪਣੀ ਇਸ ਅੱਜ ਪ੍ਰੈਜੈਂਟੇਸ਼ਨ ਦੇ ਵਿੱਚ ਕੇਵਲ ਤੇ ਕੇਵਲ ਪੁਆਇੰਟ ਲਵਾਂਗਾ, or you can say in other way ਕੁਝ ਪ੍ਰੋਜੈਕਟ ਜਿਹੜੇ ਹਨ ਉਹਨਾਂ ਦੇ ਹੈੱਡ ਆਪ ਜੀ ਨਾਲ ਸਾਂਝੇ ਕਰਾਂਗਾ। ਡਿਟੇਲਸ ਵਾਸਤੇ ਸਾਨੂੰ ਵੱਖਰਾ ਸਮਾਂ ਇੱਕ ਇੱਕ ਪ੍ਰੋਜੈਕਟ ਦੇ ਉੱਪਰ ਬੜੀ ਡਿਟੇਲ ਨਾਲ, ਡੂੰਘਾਈ ਦੇ ਨਾਲ ਵਿਚਾਰ ਕਰਕੇ ਉਹਨੂੰ ਇੰਪਲੀਮੈਂਟ ਕਰਨ ਵਾਸਤੇ ਉਹ ਪ੍ਰੋਜੈਕਟ ਤਿਆਰ ਕਰਨੇ ਪੈਣਗੇ। ਸਭ ਤੋਂ ਪਹਿਲਾਂ ਜਿਹੜੀ ਗਾਈਡਲਾਈਨਸ ਲੈਣੀ ਹੈ ਉਹ ਗੁਰੂ ਨਾਨਕ ਤੋਂ ਸ਼ੁਰੂ ਕਰਨੀ ਹੈ, ਇਹ ਯਾਦ ਰੱਖ ਲੈਣਾ। ਤੇ ਬਾਕੀ ਗੁਰੂ ਸਾਹਿਬਾਨ ਤੇ ਐਟ ਪ੍ਰੈਜ਼ੈਂਟ ਗੁਰਬਾਣੀ ਹੈ। ਜਦੋਂ ਅਸੀਂ ਰੋਲ ਮਾਡਲ ਗੁਰੂ ਗ੍ਰੰਥ ਸਾਹਿਬ ਹੋਏਗਾ, ਗੁਰੂ ਸਾਹਿਬ ਦੀ ਜੀਵਨੀ ਹੋਏਗੀ, ਤਾਂ ਅਸੀਂ ਆਪਣੇ ਇਸ ਵਿਸ਼ੇ ਨੂੰ ਬੜੀ ਸੋਹਣੀ ਡਾਇਰੈਕਸ਼ਨ ਦੇ ਸਕਾਂਗੇ, ਕਿਉਂਕਿ ਬਾਣੀ ਅੰਦਰ ਔਰ ਸਿੱਖ ਗੁਰੂ ਸਾਹਿਬ ਦੇ ਜੀਵਨ ਅੰਦਰ ਸਾਨੂੰ ਹਰ ਚੀਜ਼, ਜ਼ਿੰਦਗੀ ਦਾ ਹਰ ਪੱਖ ਜੋ ਹੈ ਡੇਲੀ ਲਾਈਫ ਦਾ, ਉਹ ਸਾਨੂੰ ਸਤਿਗੁਰਾਂ ਨੇ ਬਹੁਤ ਸੋਹਣੇ ਢੰਗ ਨਾਲ ਕਲੀਅਰ ਕੀਤਾ ਹੈ। ਪ੍ਰਥਮੇ ਮਨ ਪਰਬੋਧੈ ਆਪਣਾ, ਪਾਛੈ ਅਵਰ ਰਿਝਾਵੈ। Most important part of this session ਜੋ ਹੈ, ਮੈਂ ਆਪ ਕਰਦਾ ਨਹੀਂ ਹਾਂ ਕੋਈ ਵੀ ਏਬੀਸੀ ਕੰਮ ਹੋਵੇ ਤੇ ਬੱਚਿਆਂ ਨੂੰ ਕਹਾਂ ਕਰੋ, that's not possible. ਪਹਿਲਾਂ ਆਪਣਾ ਆਪ ਸਵਾਰਨਾ ਹੋਏਗਾ। ਹੁਣ ਇਹਦਾ ਇਹ ਵੀ ਭਾਵ ਨਹੀਂ ਲੈਣਾ ਕਿ ਪਹਿਲਾਂ ਮੈਂ ਸਾਰਾ ਆਪਣਾ ਪੱਕਾ ਜੀਵਨ ਬਣਾ ਲਵਾਂ ਫਿਰ ਸ਼ੁਰੂ ਕਰਾਂ, ਉਹ ਵੀ ਨਹੀਂ। ਆਈ ਲਰਨ ਵਨ ਸਾਖੀ ਤੇ ਉਹ ਸਾਖੀ ਮੈਂ ਸਪਰੈਡ ਕਰ ਦਿੱਤੀ।
ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪੈ। ਬਹੁਤ ਸਤਿਕਾਰ ਦਿੱਤਾ ਹੈ ਸਤਿਗੁਰੂ ਜੀ ਨੇ ਇਸ ਇਨਸਾਨ ਨੂੰ ਜੋ ਆਪ ਵੀ ਚੰਗਾ ਹੈ, ਉਹ ਚੰਗਿਆਈ ਦੂਜਿਆਂ ਨੂੰ ਵੰਡਦਾ ਹੈ। ਪਰ ਦੂਜੇ ਪਾਸੇ ਅਵੇਅਰ ਕੀਤਾ ਹੈ, ਤਾੜਨਾ ਕੀਤੀ ਹੈ। ਰਹਿਤ ਅਵਰ ਕਛ ਅਵਰ ਕਮਾਵਤ, ਮਨ ਨਹੀਂ ਪ੍ਰੀਤ ਮੁਖੋ ਗੰਢ ਲਾਵਤ। ਇਹ ਅੱਜ ਦਾ ਸਾਡਾ ਕਿਰਦਾਰ ਬਣ ਗਿਆ ਹੈ ਬਹੁਤੇ ਸਿੱਖਾਂ ਦਾ। ਰਹਿਤ ਨਹੀਂ ਹੈ, ਭਾਵ ਜੀਵਨ ਨਹੀਂ ਹੈ, ਦੂਜਿਆਂ ਨੂੰ ਉਪਦੇਸ਼ ਕਰਦੇ ਹਾਂ। ਮਨ ਅੰਦਰ ਰੱਬ ਨਾਲ, ਗੁਰੂ ਨਾਲ ਪਿਆਰ ਨਹੀਂ ਹੈ, ਕੇਵਲ ਮੂੰਹ ਮੂੰਹ ਨਾਲ, ਗੱਲਾਂ ਦੇ ਨਾਲ ਗੱਲਾਂ ਅਸੀਂ ਚੰਗੀਆਂ ਕਰ ਰਹੇ। ਤਾਂ ਇੱਥੇ ਹਰ ਇੱਕ ਸਿੱਖ ਨੂੰ ਪ੍ਰਚਾਰਕ ਬਣਨਾ ਹੋਏਗਾ। ਇਹ ਗੱਲ ਹਮੇਸ਼ਾ ਧਿਆਨ ਰੱਖਣੀ ਹੈ। ਨਾ ਕੋਈ ਪਾਰਟਿਕੂਲਰ ਪ੍ਰਚਾਰਕ ਜਿਹੜਾ ਹੈ ਉਹ ਹੋਵੇ, ਐਸਾ ਨਹੀਂ ਹੈ। ਇਹਨੂੰ ਅੱਗੇ ਜਾ ਕੇ ਮੈਂ ਹੋਰ ਥੋੜਾ ਐਲੈਬੋਰੇਟ ਕਰਾਂਗਾ। ਗੁਰਬਾਣੀ ਜੀਵਨ ਜਾਚ ਹੈ। ਖਾਸ ਕਰ ਜੇ ਅਗਲੀ ਜਨਰੇਸ਼ਨ ਨੂੰ ਸਮਝਾਉਣਾ ਹੈ ਤਾਂ ਇਹ ਹੈਡਿੰਗ, ਇਹ ਸਲੋਗਨ ਜਿਹੜਾ ਹੈ, ਇਹ ਸਭ ਤੋਂ ਉੱਪਰ ਰੱਖੋ, ਤਾਂ ਨੌਜਵਾਨ ਪੀੜ੍ਹੀ ਤੁਹਾਡੇ ਕੋਲ ਬੈਠੇਗੀ। ਉੱਪਰਲੀਆਂ ਉੱਪਰਲੀਆਂ ਰੱਬ ਦੀਆਂ ਗੱਲਾਂ ਨਾਲ ਉਹ ਨੇੜੇ ਨਹੀਂ ਆਉਣਗੇ। ਮੈਨੂੰ ਇੱਕ ਨਿਊਯਾਰਕ ਵਿੱਚ ਬੜੀ ਚੰਗੀ ਸੁਸਾਇਟੀ, ਉਹਦੇ ਇੱਕ ਮੈਂਬਰ ਨੇ ਕਿਹਾ, ਅਸੀਂ ਬੱਚਿਆਂ ਨੂੰ ਸਿਖਾਇਆ ਤੁਸੀਂ ਪਾਠ ਕਰਿਆ ਕਰੋ, ਰੱਬ ਨੂੰ ਯਾਦ ਕਰਿਆ ਕਰੋ, ਤੁਸੀਂ ਪਾਸ ਹੋ ਜਾਓਗੇ ਐਗਜ਼ਾਮ ਵਿੱਚ। ਤੇ ਉਹ ਫੇਲ ਹੋ ਗਿਆ। ਹੁਣ ਅੰਦਾਜ਼ਾ ਲਾਓ where we stand you know Gurbani ਮਨੁੱਖਤਾ ਲਈ ਹੈ, ਸਿੱਖਾਂ ਵਾਸਤੇ ਨਹੀਂ ਹੈ। ਸਿੱਖ ਉਹਦਾ ਇੱਕ ਹਿੱਸਾ ਹਨ। ਗੁਰਬਾਣੀ ਦੁਨੀਆ ਤੱਕ ਪਹੁੰਚਾਉਣੀ ਹੈ, ਕੇਵਲ ਸਿੱਖਾਂ ਤੱਕ ਨਹੀਂ। ਔਰ ਇਹ ਮੈਂ ਪ੍ਰੈਕਟੀਕਲ ਦੇਖਿਆ, ਸਿੱਖਾਂ ਨਾਲੋਂ ਦੂਜੇ ਲੋਕ ਸਾਡੀ ਇਸ ਗੁਰੂ ਨਾਨਕ ਦੀ ਗੱਲ ਨੂੰ ਜਲਦੀ ਸਮਝਦੇ ਹੈ, and most of them are applying in direct, indirect way. ਸੱਚ ਬੋਲਣਾ ਹੈ, ਧਰਮ ਦੀ ਕਿਰਤ ਕਰਨੀ ਹੈ। ਇਹ ਲੋਕਲ ਜਿਹੜੇ ਅਮਰੀਕਨ ਨੇ, they are doing so many people. ਹੁਣ ਇਸ ਨੂੰ ਅਸੀਂ ਡਿਵਾਈਡ ਕਰ ਸਕਦੇ ਹਾਂ। ਸਿੱਖੀ ਜਿਹੜੀ ਇੰਡੀਆ ਦੇ ਵਿੱਚ ਤੇ ਆਊਟਸਾਈਡ ਇੰਡੀਆ, ਦੋ ਪੱਖ ਇਹ ਲੈਣੇ ਪੈਣਗੇ। ਇੰਡੀਆ ਦੇ ਵਿੱਚ, ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਕਿਵੇਂ ਇਹਦਾ ਪ੍ਰਸਾਰ ਕਰਨਾ, ਇਹ ਸਾਰੇ ਸਬਜੈਕਟ ਅਲੱਗ-ਅਲੱਗ ਸਮਝਣੇ ਪੈਣਗੇ, ਪ੍ਰੋਜੈਕਟ ਅਲੱਗ-ਅਲੱਗ ਬਣਾਉਣੇ ਪੈਣਗੇ, ਤਾਂ ਇੰਪਲੀਮੈਂਟ ਹੋ ਸਕਣਗੇ। ਫਿਰ ਬੱਚਿਆਂ ਦੇ ਵਿੱਚ, ਛੋਟੇ ਬੱਚਿਆਂ ਵਿੱਚ, ਨੌਜਵਾਨਾਂ ਦੇ ਵਿੱਚ, ਮਿਡਲ ਏਜ ਦੇ ਵਿੱਚ, ਓਲਡ ਏਜ ਦੇ ਵਿੱਚ, ਇਹਨਾਂ ਨੂੰ ਵੱਖ-ਵੱਖ ਕਿਵੇਂ ਸਿੱਖੀ ਦੇ ਦਾਇਰੇ ਵਿੱਚ ਲਿਆਇਆ ਜਾ ਸਕਦਾ ਹੈ। ਸਿੱਖੀ ਡਜ਼ਨਟ ਮੀਨ ਕਰਮ ਕਾਂਡ। Sikh means Guru Nanak philosophy, thought of Guru Nanak philosophy. ਉਹ ਕਿਵੇਂ ਲਿਆਏ ਜਾ ਸਕਦੇ ਨੇ ਜਿਹੜੇ ਅੱਜ ਸਾਡੇ ਜੀਵਨ ਵਿੱਚ ਨਜ਼ਰ ਨਹੀਂ ਆਉਂਦੇ ਹਨ।
ਇਸ ਤੋਂ ਨਾਲ ਪ੍ਰਚਾਰਕ, ਚਾਹੇ ਉਹ ਸਿੱਖ ਹੈ ਚਾਹੇ ਕੋਈ ਹੋਵੇ, ਉਹਦੇ ਚ ਕੁਝ ਗੁਣ ਹੋਣੇ ਲਾਜ਼ਮੀ ਹਨ ਪਰਸਨਲ ਲਾਈਫ ਦੇ ਵਿੱਚ ਅਤੇ ਪ੍ਰੈਕਟੀਕਲ ਵੀ। ਨਿਮਰਤਾ ਦਾ ਹੋਣਾ, ਗਿਆਨ ਹਾਸਲ ਕਰਨਾ। ਹੁਣ ਗਿਆਨ ਵੀ ਕਈ ਤਰ੍ਹਾਂ ਦਾ ਹੁੰਦਾ ਹੈ, ਦੁਨਿਆਵੀ ਗਿਆਨ ਵੀ ਹੈ, ਐਜੂਕੇਸ਼ਨਲ ਗਿਆਨ ਵੀ ਹੈ, ਅਕਾਦਮਿਕ ਕੁਆਲੀਫਿਕੇਸ਼ਨ ਵੀ ਆ ਜਾਂਦੀਆਂ ਨੇ ਤੇ ਰੱਬੀ ਗਿਆਨ, ਤੇ ਬਹੁਤ ਸਾਰਾ ਹੁੰਦਾ। ਇਹਨੂੰ ਡਿਫਾਈਨ ਅਲੱਗ-ਅਲੱਗ ਸਾਨੂੰ ਕਰਨਾ ਪਵੇਗਾ। ਸਹਿਨਸ਼ੀਲਤਾ ਜਿਹੜੀ ਹੈ, ਬੀਅਰੇਬਲ ਪਾਵਰ ਜਿਹੜੀ ਹੈ ਨਾ, ਇਹ ਸਿੱਖਾਂ ਵਿੱਚ ਅੱਜ ਬਹੁਤ ਘਟ ਗਈ ਹੈ। ਇਹ ਗੁਣ ਹੋਣਾ ਚਾਹੀਦਾ। ਦੂਜੇ ਦੀ ਗੱਲ ਨੂੰ ਸੁਣਨ ਦੀ ਸਮਰੱਥਾ ਇਹ ਸਾਡੇ ਕੋਲ ਹੋਣੀ ਚਾਹੀਦੀ ਹੈ। ਇਹ is the best source of education. ਜੇ ਮੈਂ ਕੁਝ ਸਿੱਖਣਾ ਹੈ ਨਾ, ਲਰਨ ਕਰਨਾ ਹੈ, ਤਾਂ ਮੈਨੂੰ ਸੁਣਨ ਦੀ ਆਦਤ ਪਾਉਣੀ ਪਵੇਗੀ, ਜਿਹੜੀ ਮੇਰੇ ਕੋਲ ਪਹਿਲਾਂ ਬਹੁਤ ਸਮਾਂ ਬਹੁਤ ਘੱਟ ਹੁੰਦੀ ਸੀ। ਪਰ ਗੁਰੂ ਨਾਨਕ ਦੇ ਥਾਟ ਨੂੰ ਲੈ ਕੇ ਇਹਨੂੰ ਮੈਂ ਅਡਾਪਟ ਕੀਤਾ ਹੈ, to listen first to the others, whatever they are saying, even the kids you know ਅੱਜ ਘਰਾਂ ਵਿੱਚ ਬੱਚੇ ਬਹੁਤ ਸਵਾਲ ਕਰਦੇ ਹਨ, ਪਰ ਮਾਪੇ ਸੁਣਨ ਨੂੰ ਤਿਆਰ ਨਹੀਂ, ਕਿਉਂਕਿ ਉਹਨਾਂ ਨੂੰ ਆਪ ਉਹਨਾਂ ਦੇ ਜਵਾਬ ਨਹੀਂ ਆਉਂਦੇ। ਸਵਾਲ ਕਿੰਨਾ ਮਰਜ਼ੀ ਗਲਤ ਹੋਵੇ, ਅਗਲੀ ਹੋਵੇ, we have to listen with the patience. ਜਨੂਨ, ਇਹ ਬੜਾ ਵੱਡਾ ਪੁਆਇੰਟ ਹੈ। ਡੈਡੀਕੇਸ਼ਨ ਜਿਹੜੀ ਹੈ, ਕਿਸੇ ਵੀ ਕੰਮ ਨੂੰ ਜ਼ਿੰਦਗੀ 'ਚ ਕਰਨਾ ਹੋਵੇ, ਜੇ ਜਨੂਨ ਨਹੀਂ ਹੈ, ਤੜਪ ਨਹੀਂ ਹੈ, ਡੈਡੀਕੇਸ਼ਨ ਨਹੀਂ ਹੈ, ਮੇਰੇ ਕੋਲ ਜਿੰਨਾ ਮਰਜ਼ੀ ਗਿਆਨ ਹੋਵੇ, ਉਹ ਅੰਜਾਈ ਚਲਾ ਜਾਂਦਾ। ਹੁਣ ਕ੍ਰਿਸਚੀਅਨਿਟੀ ਵਿੱਚ ਤੁਸੀਂ ਦੇਖਿਆ ਹੋਣਾ ਹੈ, ਚੌਂਕ ਦੇ ਉੱਪਰ, ਕ੍ਰਾਸਿੰਗ ਦੇ ਉੱਪਰ, ਸੜਕ ਤੇ ਖੜੇ ਹੋ ਕੇ ਜੀਸਸ ਦੀਆਂ ਗੱਲਾਂ ਕਰਦੇ ਨੇ, ਲਿਟਰੇਚਰ ਵੰਡਦੇ ਨੇ। ਪਰ ਸਿੱਖਾਂ ਦੇ ਅੰਦਰ ਅੱਜ ਤੱਕ, ਸਟਿਲ ਟੁਡੇ, ਇਹ ਕੋਈ ਫਿਤਰਤ ਨਹੀਂ ਹੈ, ਗੁਰੂ ਨਾਨਕ ਦੀ ਗੱਲ ਕਰਨ ਦੀ ਜਾਚ ਨਹੀਂ ਹੈ ਵੀ ਸੜਕ ਤੇ ਖੜੇ ਹੋ ਕੇ ਅਸੀਂ ਗੁਰੂ ਨਾਨਕ ਦੀ ਗੱਲ ਦੱਸੀਏ। I traveled in America last ten fifteen year more than three hundred thousand miles, ਤੇ ਮੈਂ ਹਾਈਵੇ ਦੇ ਉੱਪਰ ਇੱਕ ਬੜੀ ਖਾਸ ਗੱਲ ਦੇਖੀ, ਜਿਹੜੇ ਕ੍ਰਿਸਚੀਅਨ ਲੋਕ ਕਰਦੇ ਨੇ, ਹਰ ਸੌ ਮੀਲ ਤੇ, ਪੰਜਾਹ ਮੀਲ ਤੇ ਜੀਸਸ ਦਾ, ਕ੍ਰਿਸਚੀਅਨਿਟੀ ਦਾ ਇੱਕ ਸਾਈਨ ਬੋਰਡ ਲੱਗਿਆ ਹੁੰਦਾ ਹਾਈਵੇ ਦੇ ਉੱਪਰ। ਸਿੱਖਾਂ ਨੂੰ ਅੱਜ ਇਹ ਫਿਤਰਤ, ਸੁਭਾਅ ਨਹੀਂ ਹੈ, ਬਿਲਕੁਲ ਨਹੀਂ ਹੈ। ਤਾਂ ਜਨੂਨ ਹੋਣਾ ਕਿਸੇ ਕੰਮ ਨੂੰ ਕਰਨ ਵਾਸਤੇ, ਪੂਰਾ ਕਰਨ ਵਾਸਤੇ, ਆਪਣੀ ਮੰਜ਼ਿਲ ਨੂੰ ਛੋਹਣ ਵਾਸਤੇ ਜਨੂਨ ਦਾ ਹੋਣਾ, ਡੈਡੀਕੇਸ਼ਨ ਦਾ ਹੋਣਾ ਬਹੁਤ ਬਹੁਤ ਜ਼ਰੂਰੀ ਹੈ। ਇਹ ਸਾਨੂੰ ਸਾਰਿਆਂ ਨੂੰ ਸਮਝਣਾ ਪਵੇਗਾ। ਪ੍ਰਭਾਵਸ਼ਾਲੀ ਢੰਗ ਪੇਸ਼ਕਾਰੀ, ਆਪਣੀ ਗੱਲ ਨੂੰ ਕਹਿਣ ਦਾ, ਹਾਲਾਂਕਿ ਇਹ ਗੱਲ ਬਹੁਤ ਸਾਰੇ ਵੀਰਾਂ ਨੇ ਕਹਿ ਦਿੱਤੀ ਹੈ, ਮੈਂ ਡਿਟੇਲ ਵਿੱਚ ਨਹੀਂ ਜਾਵਾਂਗਾ। ਮੈਂ ਇਹਨੂੰ ਦੂਸਰੇ ਸ਼ਬਦ ਇੰਨਾ ਹੀ ਕਹਾਂਗਾ, ਜਿਹਨੂੰ ਮੈਂ ਆਪਣੀ ਗੱਲ ਕਹਿਣੀ ਹੈ ਨਾ, ਸਮਝਾਉਣੀ ਹੈ, ਉਹਨੂੰ ਸਭ ਤੋਂ ਪਹਿਲਾਂ ਮੈਂ ਆਪਣੇ ਕੋਲ ਬੈਠਣ ਦੀ ਜਾਚ ਸਿਖਾਵਾਂਗਾ। ਜੇ ਮੇਰੇ ਕੋਲ ਕੋਈ ਬਹਿੰਦਾ ਹੀ ਨਹੀਂ, ਚਾਹੇ ਫਿਜ਼ੀਕਲੀ ਹੈ, ਚਾਹੇ ਜ਼ੂਮ ਕਲਾਸਿਸ ਨੇ, ਚਾਹੇ ਆਨਲਾਈਨ ਹੋਵੇ, ਜੇ ਉਹ ਮੇਰੇ ਕੋਲ ਬਹਿੰਦਾ ਹੀ ਨਹੀਂ ਹੈ, ਮੇਰੇ ਜ਼ੂਮ ਤੇ ਆਉਂਦਾ ਹੀ ਨਹੀਂ ਹੈ, how can I teach them? ਤਾਂ ਉਹ ਇਨਫਲੂਐਂਸ ਜਿਹੜਾ ਸਾਨੂੰ ਵਰਤਣਾ ਪਵੇਗਾ। ਮੈਂ ਜਦੋਂ ਕਲਾਸਿਸ ਲੈਣਾ ਜੀ, ਜਦੋਂ ਚਾਰ ਤੋਂ ਛੇ ਸਾਲ ਦੇ ਬੱਚੇ ਹੁੰਦੇ ਆ ਨਾ, ਜਦੋਂ ਉਹਨਾਂ ਨਾਲ ਇੰਨੀਆਂ ਉਹਨਾਂ ਦੇ ਸਟੈਂਡਰਡ ਦੀਆਂ ਗੱਲਾਂ ਕਰਦਾ ਵੀ ਉਹ ਸੋਚਣ ਲੱਗ ਜਾਂਦੇ, ਬਾਬਾ ਜੀ ਤਾਂ ਸਾਡੇ ਵਰਗੇ ਕਮਲੇ ਹੀ ਆ। ਮਤਲਬ ਉਹ ਜਿਹੀਆਂ ਗੱਲਾਂ ਉਹਨਾਂ ਨਾਲ ਕਰਨੀਆਂ ਪੈਂਦੀਆਂ ਨੇ, ਐਂਡ ਇਨ ਡਿਫਰੈਂਟ ਵੇ, ਨੌਜਵਾਨਾਂ ਦੇ ਨਾਲ, ਮਿਡਲ ਏਜ ਦੇ ਨਾਲ, ਪੜ੍ਹੇ ਲਿਖਿਆਂ ਨਾਲ, ਅਨਪੜ੍ਹਾਂ ਨਾਲ, ਵੱਡਿਆਂ ਨਾਲ, ਇਹ ਸਾਰੇ ਢੰਗ ਜਿਹੜੇ ਸਾਨੂੰ ਵੱਖੋ ਵੱਖਰੇ, ਖਾਸ ਕਰ ਜਿਹੜੀ ਸ਼ਬਦਾਵਲੀ ਹੈ, ਐਗਜ਼ਾਮਪਲ ਹੈ, ਹਿਸਟਰੀ ਹੈ, ਉਹ ਉਸ ਪੈਟਰਨ ਤੇ ਸਾਨੂੰ ਲੈਣੀ ਪਵੇਗੀ। ਚੜ੍ਹਦੀ ਕਲਾ ਦਾ ਕਨਸੈਪਟ ਹਮੇਸ਼ਾ ਆਪਣੇ ਨਾਲ ਰੱਖਣਾ ਹੈ, ਇਹ ਧਿਆਨ ਰੱਖਣਾ ਹੈ। ਗੋਸ਼ਟੀ, ਵਿਚਾਰਾਂ ਕਰਨੀਆਂ, ਇਹ ਆਪਣੇ ਘਰ ਤੋਂ ਸ਼ੁਰੂ ਕਰਨਾ ਪੈਣਗਾ ਬਹੁਤ ਕੁਝ। ਆਪਣੇ ਬੱਚਿਆਂ ਨਾਲ ਗੋਸ਼ਟੀ ਕਰਨੀ, ਵਿਚਾਰ ਕਰਨੀ, ਜਿਹਨੂੰ ਕੁਐਸਚਨ ਆਨਸਰ ਦੀ ਗੱਲ ਵੀ ਮੈਂ ਅੱਗੇ ਜਾ ਕੇ ਹੋਰ ਕਰਾਂਗਾ। ਫਿਰ ਦੂਜੇ ਧਰਮਾਂ ਦੇ ਲੋਕਾਂ ਨਾਲ। ਹੁਣ ਇਹਦੇ ਵਾਸਤੇ ਸਾਨੂੰ ਇੰਟੈਲੈਕਚੁਅਲ ਚਾਹੀਦਾ ਹੈ, ਲੈਂਗੁਏਜ ਚਾਹੀਦੀਆਂ ਨੇ, ਉਹ ਵੀ ਗੱਲ ਆਪਾਂ ਡਿਟੇਲ ਨਾਲ ਅੱਗੇ ਸਮਝਾਂਗੇ। ਤਾਂ ਦੂਸਰਾ, ਇਹ ਸਾਰੇ ਪ੍ਰੋਜੈਕਟ ਨੂੰ ਕਰਨ ਵਾਸਤੇ ਸਾਨੂੰ ਦੋ ਹਿੱਸਿਆਂ ਵਿੱਚ ਵੰਡਣਾ ਪਊਗਾ, ਜਿਹਨੂੰ ਬਿਜ਼ਨਸ ਦੀ ਲਾਈਨ ਦੇ ਅਸੀਂ ਕਹਿੰਦੇ ਹਾਂ short term planning and the long term planning. And at this I learned from the America. ਜਿੰਨੇ ਹਾਈਵੇ ਅੱਜ ਦੇਖ ਰਹੇ ਹੋ ਨਾ, ਦੋ ਤੋਂ ਚਾਰ, ਚਾਰ ਤੋਂ ਛੇ ਲੇਨਸ ਬਣ ਰਹੀਆਂ ਨੇ, ਉਹ ਅੱਜ ਵਾਸਤੇ ਨਹੀਂ ਹੈ। They are planning in the future, next ten years, ਵੀ ਇਸ ਤੇ ਕਿੰਨਾ ਟ੍ਰੈਫਿਕ ਹੋਵੇਗਾ। They are planning like that. ਤੇ ਅਫਸੋਸ ਹੈ, ਸਿੱਖਾਂ ਕੋਲ ਕੋਈ ਪਲੈਨਿੰਗ ਨਹੀਂ ਹੈ, neither short or neither long. ਹੁਣ ਇੱਥੇ ਇਹ ਭਾਵ ਹੈ ਵੀ ninety percent we are failure to make all this planning. ਬਹੁਤ ਥੋੜੇ ਹਨ ਜਿਹੜੇ ਇਸ ਪਲੈਨਿੰਗ ਦੇ ਨਾਲ ਕੰਮ ਕਰਦੇ ਹਨ, ਤੇ ਪਲੈਨਿੰਗ ਦੇ ਵਿੱਚ ਸਟੱਡੀ ਜਿਹੜੀ ਹੈ ਜਾਂ ਜਿਹੜਾ ਇੱਕ ਸਿਲੇਬਸ ਸਿਸਟਮ ਹੈ, ਉਹ ਵੀ ਆ ਜਾਂਦਾ ਹੈ। ਅਗਾਂਹ ਵਧੂ ਸੋਚ ਹੋਵੇ, ਜਿਵੇਂ ਡਾਕਟਰ ਗੁਰਨਾਮ ਸਿੰਘ ਜੀ ਨੇ ਕਿਹਾ ਸੀ, ਅਸੀਂ ਪੁਰਾਤਨ ਦੀਆਂ ਗੱਲਾਂ ਬੜੀਆਂ ਕਰਦੇ, ਪੁਰਾਤਨ ਸਾਡੀ ਬੈਕ ਹੋਣੀ ਚਾਹੀਦੀ ਹੈ, ਪ੍ਰੈਜ਼ੈਂਟ ਸਾਡਾ ਸਾਹਮਣੇ ਜੋ ਹੈ ਉਹਨੂੰ ਦੇਖਣਾ ਹੈ, ਤੇ ਐਡਵਾਂਸ ਜਿਹੜੀ ਹੈ, ਫਿਊਚਰ ਜਿਹੜਾ ਹੈ, ਨਵੀਆਂ ਜਿਹੜੀਆਂ ਚੀਜ਼ਾਂ ਨੇ, ਟੈਕਨੀਕਸ ਨੇ, ਉਹਨਾਂ ਨੂੰ ਨਾਲ ਲੈਣਾ ਪਵੇ। ਅਸੀਂ ਘੋੜਿਆਂ ਤੋਂ ਤੇ ਕਾਰਾਂ ਲੈ ਲਈਆਂ ਵੱਡੀਆਂ ਲੰਬੀਆਂ ਲੰਬੀਆਂ ਸਿੱਖਾਂ ਕੋਲ ਜਿਹੜੀਆਂ ਨੇ, ਪਰ ਦੂਜੇ ਜਿਹੜੇ ਕਨਸੈਪਟ ਬਹੁਤ ਸਾਰੇ ਆ। ਅੱਜ ਵੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਕਾਰਪੇਟ ਦੇ ਉੱਤੇ, ਫਰਸ਼ ਦੇ ਉੱਤੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਅੱਗੇ ਪਾਣੀ ਛਿੜਕੀ ਜਾ ਰਹੇ ਹਾਂ, ਉੱਥੇ ਸਾਨੂੰ ਸਮਝ ਨਹੀਂ ਆ ਰਹੀ, ਪਰ ਕਾਰਾਂ ਨਵੀਆਂ ਲੈ ਲਈਆਂ।
ਨਵੀਂ ਟੈਕਨੋਲੋਜੀ, ਤਕਨੀਕ ਵਰਤਣੀਆਂ ਪੈਣਗੀਆਂ। ਪੈਸੇ ਦੀ ਵਰਤੋਂ ਦੁਰਵਰਤੋਂ ਦਾ ਸਾਨੂੰ ਬਹੁਤ ਲੰਬਾ ਪ੍ਰੋਜੈਕਟ ਬਣਾਉਣਾ ਪਵੇਗਾ ਵੀ ਪੈਸੇ ਦੀ ਵਰਤੋਂ ਕਿਵੇਂ ਕਰਨੀ ਹੈ ਤੇ ਕਿੱਥੇ ਇਹਦੀ ਦੁਰਵਰਤੋਂ ਹੋ ਰਹੀ ਹੈ। ਤਾਕਤ ਦੀ ਵਰਤੋਂ, ਐਨਰਜੀ, ਪਾਵਰ। ਅੱਜ ਯੂਥ ਦੀ ਐਨਰਜੀ ਅਸੀਂ ਯੂਟਿਲਾਈਜ਼ ਨਹੀਂ ਕਰ ਰਹੇ। ਅਸੀਂ ਅੱਜ ਵਿਦਵਾਨਾਂ ਦੀ, ਇੰਟੈਲੈਕਚੁਅਲ ਦੀ ਐਨਰਜੀ ਜਿਹੜੀ ਹੈ ਉਹ ਪ੍ਰੋਪਰ ਯੂਜ਼ ਨਹੀਂ ਕਰ ਰਹੇ, ਹੋ ਰਹੀ ਹੈ। ਮੈਂ ਹਰ ਹਫਤੇ ਵੀਹ ਤੋਂ ਉੱਪਰ ਆਵਰਸ ਜਿਹੜਾ ਹੈ ਜ਼ੂਮ ਦੇ ਉੱਪਰ ਅਲੱਗ-ਅਲੱਗ ਥਾਵਾਂ ਤੇ ਲਾਉਂਦਾ, ਪਰ ਉਹਨਾਂ 'ਚ ਮੋਰ ਦੈਨ ਪੰਜਾਹ ਪਰਸੈਂਟ ਉਹ ਜ਼ੂਮ ਤੱਕ ਹੀ ਸਕਾਲਰ ਬੈਠੇ ਹੋਏ ਹੈ, ਬਾਹਰ ਜਾ ਕੇ ਪ੍ਰੈਕਟੀਕਲ ਕਰਨ ਨੂੰ ਕੋਈ ਤਿਆਰ ਨਹੀਂ। ਜ਼ੂਮ ਦੇ ਉੱਪਰ ਬੜੀਆਂ ਸੋਹਣੀਆਂ ਸੋਹਣੀਆਂ ਗੱਲਾਂ ਕਰ ਜਾਂਦੇ ਨੇ, ਪਰ ਉਹਨੂੰ ਸਪਰੈਡ ਕਰਨ ਵਾਸਤੇ ਕੋਈ ਪ੍ਰੋਜੈਕਟ ਪਰਸਨਲ ਲੈਵਲ ਤੇ, ਟੀਮ ਲੈਵਲ ਤੇ ਉਹ ਸਾਨੂੰ ਕਰਨਾ ਪਏਗਾ। ਸਮੇਂ ਦੀ ਵਰਤੋਂ, ਇਹਦਾ ਵੀ ਧਿਆਨ ਰੱਖਣਾ ਹੋਏਗਾ। ਗੁਰਦੁਆਰਿਆਂ ਵਿੱਚ ਛੇ ਛੇ ਘੰਟੇ ਸਵੇਰੇ ਚਾਰ ਵਜੇ ਤੋਂ ਲੈ ਕੇ ਦੁਪਹਿਰੀ ਦੋ ਵਜੇ ਤੱਕ ਖੰਡੇ ਖੜਕਾਏ ਜਾਂਦੇ ਨੇ। ਕੌਣ ਬੈਠੇਗਾ? ਕੋਈ ਸਿਲੇਬਸ ਨਹੀਂ ਹੈ, ਕੋਈ ਢੰਗ ਤਰੀਕਾ ਨਹੀਂ ਹੈ। ਉਹ ਵੀ ਸਾਨੂੰ ਸਮੇਂ ਦੀ ਵਰਤੋਂ, ਇਹਨੂੰ ਵੀ ਸਮਝਣਾ ਪਵੇਗਾ। ਨਿਸ਼ਾਨਾ, ਡੈਸਟੀਨੇਸ਼ਨ ਕੀ ਹੈ, ਮੇਰੀ ਮੰਜ਼ਿਲ ਕੀ ਹੈ, ਮੈਂ ਸ਼ੁਰੂ ਕਿੱਥੋਂ ਕਰਨਾ ਹੈ, ਕਿਵੇਂ ਕਰਨਾ ਹੈ, that we have to think. ਸਾਨੂੰ ਦੂਸਰੇ ਧਰਮਾਂ ਦੀ ਜਾਣਕਾਰੀ, ਇਨਫੋਰਮੇਸ਼ਨ ਬੜੀ ਡਿਟੇਲ ਦੇ ਨਾਲ ਸਮਝਣੀ ਪਵੇਗੀ। ਸਟਾਰਟ ਫਰਮ the house, ਆਪਣੇ ਘਰ ਤੋਂ ਸ਼ੁਰੂ ਕਰੀਏ ਸਾਰੇ ਦੇ ਸਾਰੇ, ਤਾਂ ਉਹਦੇ ਵਿੱਚ ਅਸੀਂ ਤਾਂ ਕਾਮਯਾਬ ਹੋਵਾਂਗੇ, ਤਾਂ ਗਲੋਬਲਾਈਜੇਸ਼ਨ ਤੱਕ ਜਾ ਸਕਾਂਗੇ। ਘਰ ਤੋਂ ਸ਼ੁਰੂ ਕਰਕੇ ਮੈਂ ਆਪਣੇ ਮੁਹੱਲੇ ਤੱਕ ਜਾਵਾਂ, ਆਪਣੀ ਸਟਰੀਟ ਤੱਕ ਜਾਵਾਂ, ਆਪਣੇ ਸ਼ਹਿਰ ਤੱਕ ਜਾਵਾਂ, ਆਪਣੀ ਸਿਟੀ ਤੱਕ ਜਾਵਾਂ, ਕੰਟਰੀ ਤੱਕ ਜਾਵਾਂ, that will become the globalization. ਘਰ ਮੈਂ ਕੋਈ ਗੱਲ ਨਹੀਂ ਕਰਦਾ, ਕੋਈ ਗੋਸ਼ਟੀ ਨਹੀਂ, ਕੋਈ ਸਵਾਲ ਜਵਾਬ ਨਹੀਂ, ਤੇ ਦੁਨੀਆ ਦੇ ਉੱਪਰ ਜ਼ੂਮ ਤੇ ਬੈਠ ਕੇ ਮੈਂ ਗੱਲਾਂ ਕਰਾਂ, ਉਹ ਵੀ ਬਹੁਤਾ ਕਾਮਯਾਬੀ ਦਾ ਹਿੱਸਾ ਨਹੀਂ ਬਣਦਾ ਹੈ। ਫਿਰ ਸਾਡੇ ਐਫਰਟ ਵਿਅਕਤੀਗਤ ਤੇ ਸਮੂਹਕ, ਇੰਡੀਵਿਜੂਅਲ ਤੌਰ ਤੇ ਐਫਰਟ, ਇਹਦਾ ਇੱਕ ਅਲੱਗ ਪ੍ਰੋਜੈਕਟ ਬਣਨਾ ਚਾਹੀਦਾ ਹੈ। ਟੀਮ ਵਰਕ ਕਿਵੇਂ ਬਣਾਉਣੀ ਹੈ, ਉਹਦਾ ਪ੍ਰੋਜੈਕਟ ਅਲੱਗ ਹੋਣਾ ਚਾਹੀਦਾ ਹੈ। ਰੋਲ ਆਫ ਮਦਰ, ਅੱਜ ਜੇ ਅਗਲੀ ਪਨੀਰੀ ਨੂੰ ਸਮਝਾਉਣਾ ਹੈ ਤਾਂ ਅੱਜ ਦੀ ਖਾਸ ਕਰ ਮਾਂ ਜਿਹੜੀ ਹੈ ਉਹਨੂੰ ਕੈਪਚਰ ਕਰਨਾ ਪਵੇਗਾ ਤੇ ਉਹਨੂੰ ਸਮਝਾਉਣਾ ਪਵੇਗਾ। ਇਹਦੇ ਨਾਲ ਫਾਦਰ ਵੀ ਆ ਜਾਂਦੇ ਨੇ, ਪਰ ਕਿਉਂਕਿ ਬਾਹਰਲੇ ਕੰਟਰੀਆਂ ਵਿੱਚ ਦੋਨੋਂ ਹੀ ਜੌਬ ਬਿਜ਼ਨਸ ਕਰਦੇ ਹੈ, ਤਾਂ ਦੋਨਾਂ ਨੂੰ ਨਾਲ ਲੈ ਕੇ ਚੱਲਾਂਗੇ। ਜਿਹਨੂੰ ਮੈਂ ਪੇਰੈਂਟਸ ਕੈਂਪ ਦਾ ਨਾਂ ਦਿੰਦਾ ਹਾਂ, ਉਹਨੂੰ ਮੈਂ ਅੱਗੇ ਜਾ ਕੇ ਆਪ ਜੀ ਨਾਲ ਸ਼ੇਅਰ ਕਰਾਂਗਾ।
ਅਦਰ ਆਰਗੇਨਾਈਜੇਸ਼ਨ, ਹੁਣ ਆਪਣੇ ਸਿੱਖੀ ਵਿੱਚ ਹਜ਼ਾਰਾਂ ਹਜ਼ਾਰਾਂ ਹੀ ਆਰਗੇਨਾਈਜੇਸ਼ਨ ਹਨ। ਹਮ ਖਿਆਲਾਂ ਨੂੰ ਨਾਲ ਲੈ ਕੇ ਉਹਨਾਂ ਆਰਗੇਨਾਈਜੇਸ਼ਨ ਜਿਹੜੇ ਕੰਮ ਕਰ ਰਹੀਆਂ ਨੇ ਪੋਜ਼ਿਟਿਵ ਅਪਰੋਚ ਦੇ ਨਾਲ, ਉਹਨਾਂ ਦੀ ਹੈਲਪ ਕਰੋ, ਉਹਨਾਂ ਦੀ ਮੈਨ ਪਾਵਰ ਉਹਨਾਂ ਨੂੰ ਯੂਟਿਲਾਈਜ਼ ਵੀ ਕਰਨਾ ਹੈ। ਦੋਨੇ ਪੱਖ ਤੋਂ ਹੈਲਪ ਇੱਕ ਪਾਸੇ ਕਰਨੀ ਹੈ, ਉਹਨਾਂ ਦੇ ਜੋ ਪ੍ਰੋਜੈਕਟ ਕਰ ਰਹੇ ਹੋਣ ਉਹਨਾਂ ਨੂੰ ਹੈਲਪ ਕਰੀਏ ਤੇ ਆਪਣੇ ਪ੍ਰੋਜੈਕਟਾਂ ਵਿੱਚ ਉਹਨਾਂ ਦੀ ਮਦਦ ਲੈਣ ਦਾ ਯਤਨ ਕਰੀਏ। ਪ੍ਰਚਾਰਕ ਤਿਆਰ ਕਰਨੇ ਹੋਣਗੇ ਪਾਰਟ ਟਾਈਮ, ਫੁੱਲ ਟਾਈਮ। ਜਿਹੜਾ ਮੈਂ ਪਹਿਲਾਂ ਬੇਨਤੀ ਕੀਤੀ ਸੀ, ਇੰਡੀਵਿਜੂਅਲ ਅਸੀਂ ਸਾਰੇ ਪ੍ਰਚਾਰਕ ਹਾਂ। ਦੂਜਾ ਪੱਖ ਵੀ ਸਮਝਣਾ ਹੋਵੇਗਾ। ਪ੍ਰਚਾਰਕ ਤਿਆਰ ਕਰਨ ਵਾਸਤੇ ਮੈਂ ਅੱਗੇ ਜਾ ਕੇ ਇਹਨੂੰ ਹੋਰ ਲਵਾਂਗਾ ਵੀ ਪਾਰਟ ਟਾਈਮ ਤੇ ਫੁੱਲ ਟਾਈਮ ਸਾਨੂੰ ਕਰਨੇ ਪੈਣਗੇ, ਤਿਆਰ ਕਰਨੇ ਪੈਣਗੇ। ਤੇ ਉਹਦੇ ਵਿੱਚ we have to break the language barrier. ਇਹ ਵੀਰਾਂ ਨੇ ਵੀ ਗੱਲ ਕਹੀ ਹੈ, ਦੋ ਤਿੰਨ ਲੈਂਗੁਏਜ ਤੱਕ ਸੀਮਿਤ ਨਹੀਂ ਹੋਵੋ। ਜੇ ਦੁਨੀਆ ਦੀ ਗੱਲ ਕਰਨੀ ਹੈ, ਗਲੋਬਲਾਈਜੇਸ਼ਨ ਦੀ ਗੱਲ ਕਰਨੀ ਹੈ, ਤਾਂ ਹਜ਼ਾਰਾਂ ਲੈਂਗੁਏਜ ਨੇ, ਵੀਹ ਪੱਚੀ ਤਾਂ ਇੰਡੀਆ ਵਿੱਚ ਹੀ ਹੈਗੀਆਂ। ਤੇ ਅਸੀਂ ਕਿੰਨੇ ਕੁ ਸਕਾਲਰ ਹੈਗੇ ਆ ਜਿਹੜੇ ਤਿੰਨ ਜਾਂ ਚਾਰ ਲੈਂਗੁਏਜ ਤੋਂ ਉੱਪਰ ਜਾ ਰਹੇ ਹੈਗੇ ਆ? ਤਾਂ we have, ਜਿੰਨਾ ਪ੍ਰਚਾਰਕ ਬਣਨਾ ਹੈ, ਜੇ ਸਾਰਿਆਂ ਨੇ ਆਪਣਾ ਪਾਰਟ ਟਾਈਮ ਦੇਣਾ ਹੈ ਚਾਹੇ ਫੁੱਲ ਟਾਈਮ ਦੇਣਾ ਹੈ, ਤਾਂ we must learn some more language. ਤਾਂ ਉਹਦੇ ਵਿੱਚ ਅਸੀਂ ਅਗਲੀ ਜਨਰੇਸ਼ਨ ਨੂੰ ਇਸ ਪੱਖ ਤੋਂ ਤਿਆਰ ਕਰ ਸਕਦੇ ਹੈਗੇ ਆ। ਬੁੱਕਸ ਜਿਹੜੀਆਂ ਨੇ, ਹੁਣ ਬੁੱਕਸ ਪੜ੍ਹਨ ਦਾ ਰਿਵਾਜ ਡੇ ਬਾਈ ਡੇ ਖਤਮ ਹੋ ਰਿਹਾ ਹੈ, but that we should have again revive this project. ਇਹ ਆਦਤ, ਸੁਭਾਅ, ਸ਼ੌਕ ਜਿਹੜਾ ਹੈ ਕਿਤਾਬਾਂ ਪੜ੍ਹਨ ਦਾ ਪਾਉਣਾ ਪਵੇਗਾ। ਤੇ ਉਹ ਕਿਤਾਬਾਂ ਕਿਹੋ ਜਿਹੀਆਂ ਹੋਣ, ਇਹਨੂੰ ਅਸੀਂ ਡਿਟੇਲ ਪ੍ਰੋਜੈਕਟ ਵਿੱਚ ਗੱਲ ਸਕਦੇ ਹਾਂ ਵੀ ਬੁੱਕਸ ਕਿਹੋ ਜਿਹੀਆਂ ਹੋਣ, ਉਹਨਾਂ ਦਾ ਜਿਹੜੀ ਅਥੈਂਟਿਸਿਟੀ ਕਿਵੇਂ ਅਸੀਂ ਦੇਖੀਏ, ਉਹਦੀ ਪ੍ਰਮਾਣਿਕਤਾ ਕਿਹੋ ਜਿਹੀ ਹੋਵੇ, ਤਾਂ ਉਹੋ ਜਿਹਾ ਲਿਟਰੇਚਰ ਜਿਹੜਾ ਹੈ ਉਹ ਛਾਪ ਕੇ ਵੰਡਣਾ ਪਵੇਗਾ, ਤਾਂ ਅਸੀਂ ਦੁਨੀਆ ਤੱਕ ਪਹੁੰਚ ਸਕਾਂਗੇ। ਡਿਫਰੈਂਟ ਲੈਂਗੁਏਜ ਦੇ, ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਜਿਹੜਾ ਹੈ ਉਹ ਸਾਨੂੰ ਪਹੁੰਚਾਉਣਾ ਪਵੇਗਾ। ਅੱਜ ਤੁਸੀਂ ਇੱਕ ਕਾਲ ਕਰਦੇ ਹੋ ਨਾ, ਜਾਂ ਕਿਸੇ ਕ੍ਰਿਸਚਨ ਨੂੰ ਕਹਿ ਦਿਓ ਮੈਨੂੰ ਪੰਜਾਬੀ ਵਿੱਚ ਬਾਈਬਲ ਚਾਹੀਦੀ ਆ, ਚੌਵੀ ਆਵਰ ਤੁਹਾਡੇ ਘਰ ਪਹੁੰਚ ਜਾਏਗੀ। ਇੰਨੇ ਸੋਰਸਿਸ ਹੈ ਉਹਨਾਂ ਕੋਲ। But that we have to be, ਇਹਨਾਂ ਨੂੰ ਅਡਾਪਟ ਕਰਨਾ ਪਵੇਗਾ। ਪਾਰਟ ਟਾਈਮ, ਫੁੱਲ ਟਾਈਮ ਪ੍ਰਚਾਰਕ, ਇੱਥੇ ਮੈਂ ਕਈਆਂ ਨੂੰ ਸੁਣਿਆ ਦੇਖਿਆ ਹੈ ਵੀ ਰੱਬ ਔਰ ਬੰਦੇ ਦੇ ਵਿੱਚ ਕੋਈ ਮੈਡੀਏਟਰ ਨਹੀਂ ਹੋਣਾ ਚਾਹੀਦਾ। ਇਹ ਗੱਲ ਨਹੀਂ ਹੈ, ਇਹਨੂੰ ਸਮਝਣਾ ਪਵੇਗਾ। ਫੁੱਲ ਟਾਈਮ ਪ੍ਰਚਾਰਕ ਤਿਆਰ ਨਹੀਂ ਕਰਾਂਗੇ ਅਸੀਂ, ਆਨਰੇਰੀ ਜਿਹੜੀ ਸੇਵਾ ਕਰਕੇ ਕਰਦੇ ਹਾਂ, ਉਹ ਕਿੰਨਾ ਕੁ ਟਾਈਮ ਡਿਵੋਟ ਕਰ ਦਾਂਗੇ? ਇੱਕ ਬੱਚਾ ਮੈਡੀਕਲ ਲਾਈਨ ਵਿੱਚ, ਇੰਜੀਨੀਅਰਿੰਗ ਲਾਈਨ ਦੇ ਵਿੱਚ ਅੱਠ ਘੰਟੇ ਤੋਂ ਦਸ ਘੰਟੇ ਜੌਬ ਕਰਦਾ ਹੈ ਜਾਂ ਸਕੂਲ ਕਾਲਜ ਦੀ ਸਟੱਡੀ ਕਰਦਾ ਹੈ, ਉਹ ਤੋਂ ਕਿੰਨੇ ਆਵਰ ਤੁਸੀਂ ਜਿਹੜਾ ਹੈ ਉਮੀਦ ਕਰ ਲਓਗੇ? ਤੀਹ ਮਿਲੀਅਨ ਤਾਂ ਸਿੱਖ ਹੈ ਤੇ ਦੁਨੀਆ ਦੇ ਕਿੰਨੇ ਮਿਲੀਅਨ ਲੋਕ ਹੈ, how you can approach them?
ਤਾਂ ਇਹ ਮੇਰੇ ਖਿਆਲ ਨਾਲ ਸਾਨੂੰ ਇਹ ਗੱਲ ਦਿਮਾਗ ਚੋਂ ਕੱਢ ਦੇਣੀ ਚਾਹੀਦੀ ਹੈ ਕਿ ਸਾਨੂੰ ਫੁੱਲ ਟਾਈਮ ਪ੍ਰਚਾਰਕ ਨਹੀਂ ਚਾਹੀਦੇ। ਉਹਨਾਂ ਦਾ ਸਟੈਂਡਰਡ ਕੀ ਹੋਵੇ, ਉਹਨਾਂ ਦੀ ਐਜੂਕੇਸ਼ਨ ਕੀ ਹੋਵੇ, ਉਹਨਾਂ ਨੂੰ ਤਾਲੀਮ, ਡੈਡੀਕੇਸ਼ਨ ਕਿਵੇਂ ਤਿਆਰ ਕੀਤੀ ਜਾਵੇ, ਉਹ ਉਹ ਦੇਖਣਾ ਅਲੱਗ ਗੱਲ ਹੈ। ਅਸੀਂ ਪ੍ਰਚਾਰਕ ਦੀ ਜਦੋਂ ਗੱਲ ਕਰਦੇ ਹਾਂ ਨਾ ਫੁੱਲ ਟਾਈਮ ਦੀ, ਅਸੀਂ ਉਹਨੂੰ ਅੱਜ ਦੇ ਗ੍ਰੰਥੀ ਸਿੰਘ ਜਾਂ ਜਿਹੜੇ ਕੀਰਤਨੀ ਉਹਨਾਂ ਨਾਲ ਜੋੜ ਕੇ ਦੇਖ ਰਹੇ ਹਾਂ। That's wrong. ਹੁਣ ਉਹ ਕਾਬਜ਼ ਨੇ ਤੁਹਾਡੇ ਗੁਰਦੁਆਰਿਆਂ ਉੱਪਰ, ਤੁਹਾਡੀ ਸਿੱਖ ਕਮਿਊਨਿਟੀ ਦੇ ਉੱਪਰ, ਉਸ ਪੈਟਰਨ ਨੂੰ ਬਦਲਣਾ ਪਵੇਗਾ। ਅਗੇਨ ਇਹਦਾ ਪ੍ਰੋਜੈਕਟ ਫਿਰ ਮੇਰੇ ਕੋਲ ਅਲੱਗ ਹੈ, ਪ੍ਰੈਜੈਂਟੇਸ਼ਨ ਅਲੱਗ ਹੈਗੀ। ਤਾਂ ਪਾਰਟ ਟਾਈਮ ਹਰ ਸਿੱਖ ਨੇ ਸੇਵਾ ਕਰਨੀ ਹੈ ਤੇ ਜਿੰਨਾ ਕੁ ਟਾਈਮ ਹੈ ਉਹਨੂੰ ਯੂਟਿਲਾਈਜ਼ ਕਰਨਾ ਹੈ, ਪਲੱਸ ਫੁੱਲ ਟਾਈਮ ਪ੍ਰਚਾਰਕ। ਹੁਣ ਬੰਬੇ ਇੱਕ ਫੈਮਿਲੀ ਸੀ, ਰੈਸਟੋਰੈਂਟ ਚਲਾਉਂਦੇ ਸੀ, ਰੈਸਟੋਰੈਂਟ ਫੇਲ ਹੋ ਗਿਆ। ਉਸ ਫੈਮਿਲੀ ਨੇ ਘਰ ਦੇ ਅੰਦਰ ਲੰਗਰ ਜਿਹੜਾ ਹੈ, ਜੋ ਬੰਬੇ ਦਾ ਖਾਣਾ ਪੀਣਾ ਹੈ, ਬਣਾਉਣਾ ਸ਼ੁਰੂ ਕੀਤਾ, ਪਰ ਉਹਨੂੰ ਡਿਸਟ੍ਰੀਬਿਊਟ ਕਰਨ ਵਾਸਤੇ, ਉਹਨੂੰ ਵੰਡਣ ਵਾਸਤੇ ਉਹਨਾਂ ਨੇ ਪ੍ਰੋਫੈਸ਼ਨਲ ਜਿਹੜੇ ਹਨ ਬੰਦੇ ਰੱਖੇ, ਕਿਉਂਕਿ ਸਾਰਾ ਕੰਮ ਤੁਸੀਂ ਨਹੀਂ ਕਰ ਸਕਦੇ। ਅੱਜ ਕਿੰਨੇ ਕੁ ਵੀ ਅਸੀਂ ਅਲੱਗ-ਅਲੱਗ ਜ਼ੂਮਾਂ ਤੇ ਹੰਡਰਡ ਆਫ ਨਹੀਂ ਥਾਊਜ਼ੈਂਡ ਆਫ ਸਕਾਲਰ ਬੈਠੇ ਆ, ਤੇ ਕਿੰਨੇ ਕੁ ਆਪਣੇ ਡਰਾਇੰਗ ਰੂਮ ਤੋਂ ਬਾਹਰ ਜਾ ਕੇ ਕਿੰਨਾ ਕੁ ਪ੍ਰਚਾਰ ਕਰਦੇ ਨੇ, you know better than me. ਅਸੀਂ ਬਹੁਤਾ ਟਾਈਮ ਦੇ ਨਹੀਂ ਦੇ ਸਕਦੇ, ਸਮਝਣਾ ਪਵੇਗਾ। ਉਹਦੇ ਵਾਸਤੇ ਇਹ ਜਿਹੜੀ ਸਿਸਟਮ ਹੈ ਫੁੱਲ ਟਾਈਮ ਪ੍ਰਚਾਰਕਾਂ ਦਾ, ਉਹ ਇੱਕ ਵੱਖਰਾ ਪ੍ਰੋਜੈਕਟ ਲੈ ਕੇ ਸਮਝਣਾ ਪਵੇਗਾ। ਪ੍ਰੈਕਟੀਕਲ ਅਸੀਂ ਹੁਣ ਇਹ ਐਜੂਕੇਸ਼ਨ ਦੇਣ ਵਾਸਤੇ ਜਿਵੇਂ ਜ਼ੂਮ ਕਲਾਸਿਸ ਨੇ, ਇਹਨੂੰ ਹਾਈ ਲੈਵਲ ਤੇ ਕਰਨਾ ਪਵੇਗਾ। ਅਸੀਂ ਹਰ, ਮੈਂ ਦੇਖਿਆ WhatsApp group, Zoom group ਦੇ ਉੱਪਰ ਪੰਜਾਹ ਤੋਂ ਸੌ ਬੰਦੇ ਬੈਠੇ ਹੁੰਦੇ ਆ ਅਲੱਗ-ਅਲੱਗ ਗਰੁੱਪਾਂ ਵਿੱਚ, ਤੇ ਉਹਨਾਂ ਵਿੱਚੋਂ ਦੋ ਪਰਸੈਂਟ ਵੀ ਐਸੇ ਨਹੀਂ ਹੈ ਜਿਹੜੇ ਹੋਰ ਗਰੁੱਪ ਬਣਾ ਕੇ ਆਪਣਾ ਵੱਖਰਾ ਜ਼ੂਮ ਬਣਾ ਕੇ ਹੋਰ ਲੋਕਾਂ ਨੂੰ ਐਡ ਕਰ। ਉਹੀ ਪੰਜਾਹ ਸੌ ਬੰਦੇ ਦੋ ਸਾਲ ਤੋਂ ਬੈਠੇ ਹੋਏ ਆ ਤੇ ਅੱਗੇ ਹੀ ਉਹਨਾਂ ਨੇ ਹੀ ਬੈਠੇ ਰਹਿਣਾ। ਜੇ ਸਮਝੋ ਪੰਜਾਹ ਬੰਦੇ ਇਸ ਗਰੁੱਪ ਵਿੱਚ ਜਾਂ ਕਿਸੇ ਜ਼ੂਮ ਤੇ ਗਰੁੱਪ ਤੇ ਬੈਠੇ ਹਨ, ਤੇ ਜੇ ਉਹ ਸਾਰੇ ਇੱਕ ਜ਼ੂਮ ਇੱਕ ਇੱਕ ਹਫ਼ਤੇ ਵਿੱਚ ਹੋਰ ਆਪਣਾ ਵੱਖਰਾ ਕਰਨ, ਤੇ ਜੇ ਦਸ ਦਸ ਬੰਦੇ ਵੀ ਆ ਜਾਣ ਤਾਂ ਕਿੰਨੇ ਸੌ ਨਿਊ ਜਿਹੜੀ ਹੈ ਐਨਰੋਲਮੈਂਟ ਤੁਹਾਡੇ ਜ਼ੂਮ ਦੇ ਉੱਪਰ ਹੋ ਜਾਏਗੀ। ਪਰ ਅਸੀਂ ਉਹ ਬਹੁਤ ਘੱਟ ਕਰਦੇ ਹਾਂ, ਇੱਕ ਦੋ ਪਰਸੈਂਟ ਤੋਂ ਵੱਧ ਨਹੀਂ ਕਰ ਰਹੇ। ਜਿਹੜੇ ਜ਼ੂਮ ਚੱਲ ਰਹੇ ਹਨ ਇਹ ਕੰਟੀਨਿਊਸ ਕਰਨੇ ਹਨ, ਪਰ ਉਹਦੇ ਵਿੱਚ ਐਡੀਸ਼ਨ ਕਰਨਾ ਹੋਵੇਗਾ। ਆਨਲਾਈਨ ਕਲਾਸਿਸ, ਵੈਬਸਾਈਟ ਦੇ ਉੱਪਰ ਨਵੀਆਂ ਨਵੀਆਂ ਵੈਬਸਾਈਟ ਬਣਾ ਕੇ ਉਹਨਾਂ ਤੇ ਕਲਾਸਿਸ ਪ੍ਰੋਫੈਸ਼ਨਲ ਲੈਵਲ ਤੇ ਕਰੀਏ, ਆਨਰੇਰੀ ਲੈਵਲ ਤੇ ਕਰੀਏ।
ਫਿਜ਼ੀਕਲ ਕਲਾਸਿਸ, ਹੁਣ ਜਿੱਥੇ ਅਸੀਂ ਸਾਰੇ ਰਹਿੰਦੇ ਹਾਂ, ਅਗੇਨ ਵੀ ਆਪਣੇ ਆਲੇ ਦੁਆਲੇ ਖੱਬੇ ਸੱਜੇ ਨੌਜਵਾਨਾਂ ਨੂੰ ਇਕੱਠਿਆਂ ਕਰਕੇ ਜਿੱਥੇ ਵੀ ਜਗ੍ਹਾ ਮਿਲੇ ਉੱਥੇ ਕਲਾਸਾਂ ਲਾਈਏ। ਫਿਰ ਜੇ ਪੰਜਾਹ ਬੰਦੇ ਪੰਜਾਹ ਕਲਾਸਾਂ ਸ਼ੁਰੂ ਕਰ ਲੈਣ, ਜੇ ਪੰਜ ਬੰਦੇ ਵੀ ਆਉਣ ਤਾਂ ਦੋ ਸੌ ਪੰਜਾਹ ਨੌਜਵਾਨ ਜੁੜ ਜਾਣਗੇ। ਮੈਂ ਜਿਹੜੀਆਂ ਗੱਲਾਂ ਆਪ ਜੀ ਨਾਲ ਸ਼ੇਅਰ ਕਰ ਰਿਹਾ, ਉਹ ਚ ਅੱਸੀ ਪਰਸੈਂਟ ਜਿਹੜੀਆਂ ਮੈਂ ਇੰਡੀਵਿਜੂਅਲ ਕਰ ਸਕਦਾ, I am doing practical ਕਰ ਰਿਹਾ ਹਾਂ, all over the world, international level ਤੇ ਕਰ ਰਿਹਾ ਹੈਗਾ, ਔਰ ਉਹ ਚੋਂ ਆਊਟਪੁੱਟ ਮਿਲਦੀ ਹੈ। ਤਾਂ ਇਹ ਅਗਰ ਸਾਰੇ ਕਰਨ ਲੱਗ ਜਾਈਏ ਤਾਂ ਉਹਦੀ ਆਊਟਪੁੱਟ ਜ਼ਿਆਦਾ ਮਿਲੇਗੀ। ਕੈਂਪ ਲਾਉਣੇ, ਕੈਂਪ ਬੜੇ ਲੱਗ ਰਹੇ ਹੈ, ਪਰ ਉਹਦਾ ਸਿਸਟਮ, ਉਹਦਾ ਢੰਗ, ਉਹਦੀ ਟੈਕਨੀਕ, ਉਹਦਾ ਸਿਲੇਬਸ, ਉਹਦੀ ਐਜੂਕੇਸ਼ਨ, ਉਹਦੇ ਵਾਸਤੇ ਟੀਚਰ ਜਿਹੜੇ ਆ ਉਹ ਸਾਨੂੰ ਵੱਖਰੇ ਤਿਆਰ ਕਰਨੇ ਪੈਣਗੇ। ਅਗੇਨ ਇਹ ਸਾਰੀਆਂ ਚੀਜ਼ਾਂ ਅਲੱਗ ਇੱਕ ਇੱਕ ਦੋ ਦੋ ਪ੍ਰੈਜੈਂਟੇਸ਼ਨ ਦੇ ਵਿੱਚ ਸਾਨੂੰ ਸਮਝਣੀਆਂ ਪੈਣਗੀਆਂ। ਕੈਂਪ ਕਿੱਥੇ ਲਾਈਏ, ਕਿਵੇਂ ਲਾਈਏ, ਗੁਰਦੁਆਰੇ ਦੇ ਅੰਦਰ ਲਾਈਏ ਤਾਂ ਉਹਦਾ ਢੰਗ ਵੱਖਰਾ ਹੋਵੇਗਾ, ਗੁਰਦੁਆਰੇ ਤੋਂ ਬਾਹਰ ਲਾਈਏ ਉਹਦਾ ਢੰਗ ਵੱਖਰਾ ਹੋਣਾ ਚਾਹੀਦਾ, ਉਹਦਾ ਸਿਲੇਬਸ ਵੱਖਰਾ ਹੋਏਗਾ, ਉਹਦੀ ਸ਼ਬਦਾਵਲੀ, ਉਹਦੀ ਵਰਡਿੰਗ ਵੱਖਰੀ ਹੋਏਗੀ। ਤੇ ਸਭ ਤੋਂ ਜ਼ਿਆਦਾ ਮੇਨ ਕੰਮ ਜਿਹੜਾ ਹੈ, ਜਦੋਂ ਤੱਕ ਪੇਰੈਂਟ ਕੈਂਪ ਨਹੀਂ ਲਾਵਾਂਗੇ, ਮਾਪਿਆਂ ਨੂੰ ਗਾਈਡਲਾਈਨ ਨਹੀਂ ਕਰਾਂਗੇ, ਅਗਲੀ ਜਨਰੇਸ਼ਨ ਬਿਲਕੁਲ ਇਸ ਪਾਸੇ ਆਉਣ ਨੂੰ ਤਿਆਰ ਨਹੀਂ ਹੈ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਕੈਂਪ ਲਾ ਲਓ ਜਿੰਨੇ ਮਰਜ਼ੀ। ਮੈਂ ਦਾਸ ਜੋ ਹੈ ਪਿਛਲੇ ਤਿੰਨ ਮਹੀਨਿਆਂ ਵਿੱਚ ਛੇ ਕੈਂਪ ਲਾ ਕੇ ਆਇਆ ਹਾਂ ਤੇ ਰੋਜ਼ ਛੇ ਘੰਟੇ ਉਹਨਾਂ 'ਚ ਮੈਂ ਬੋਲਦਾ ਰਿਹਾ ਹਾਂ। ਤੇ ਅੱਜ ਮੇਰੀ ਹਾਲਤ ਇਹ ਹੈ ਵੀ ਗਲਾ ਮੇਰਾ ਬਹੁਤ ਸਾਥ ਨਹੀਂ ਦੇ ਰਿਹਾ ਹੈ, ਫਿਰ ਵੀ ਮੈਂ ਕੋਸ਼ਿਸ਼ ਕਰ ਰਿਹਾ ਹਾਂ। ਢਾਈ ਸੌ ਤੋਂ ਉੱਪਰ ਬੱਚਿਆਂ ਨੂੰ ਪੜ੍ਹਾਇਆ ਹੈ, ਜਿਹਦੇ ਪੰਜਾਹ ਨੌਜਵਾਨ ਪੰਦਰਾਂ ਤੋਂ ਵੀਹ ਸਾਲ ਦੇ ਸਨ, ਚਾਲੀ ਪੰਜਾਹ ਪੇਰੈਂਟ ਸੀਗੇ ਜਿਹੜਾ ਜਿਨ੍ਹਾਂ ਨੂੰ ਮੈਂ ਅਲੱਗ ਲੰਚ ਟਾਈਮ ਦੇ ਵਿੱਚ, ਲੰਗਰ ਟਾਈਮ ਦੇ ਵਿੱਚ ਕਰਾਇਆ। ਤਾਂ ਇਹ ਅਗਰ ਸਾਰੇ ਟੀਮ ਬਣਾ ਕੇ ਕਰਾਂਗੇ, ਜਿਹੜੇ ਇਸ ਸਾਲ ਮੈਂ ਛੇ ਲਾਇਆ, ਉਹ ਅਸੀਂ ਸੱਠ ਸੱਠ ਬਣਾ ਸਕਦੇ ਹਾਂ, ਛੇ ਸੌ ਕੈਂਪ ਲਾ ਸਕਦੇ ਹਾਂ all over the world, but we have to make a team syllabus. ਅੱਜ ਹੀ ਸ਼ੁਰੂ ਕਰੀਏ ਅਗਲੇ ਸਾਲ ਦੀ ਪਲੈਨਿੰਗ ਵੀ ਅਗਲੇ ਤਿੰਨ ਮਹੀਨੇ ਜਿਹੜੇ ਅਗਲੇ ਸਾਲ ਦੇ ਸਮਰ ਕੈਂਪ ਨੇ ਕਿਵੇਂ ਕਿੱਥੇ ਕਿੱਥੇ ਲਾਣੇ ਆ, ਅੱਜ ਤੋਂ ਸ਼ੁਰੂ ਕਰਨਾ ਪਵੇ। ਇਸ ਤੋਂ ਬਾਅਦ ਅਸੀਂ ਦੇਖਾਂਗੇ ਸਿੱਖੀ ਪ੍ਰਚਾਰ ਜਿਹੜਾ ਹੈ ਗੁਰਦੁਆਰਿਆਂ ਤੋਂ ਬਾਹਰ ਵੀ ਕਰਨਾ ਪਵੇਗਾ। ਉਹਦੇ ਵੀ ਬੜੇ ਢੰਗ ਤਰੀਕੇ ਹਨ ਜਿਹੜੇ ਸਾਨੂੰ ਪਲਾਨ ਪ੍ਰੋਜੈਕਟ ਬਣਾ ਕੇ ਕਰਨੇ ਪੈਣਗੇ। ਔਰ ਇਹ ਨਹੀਂ ਕਿ ਮੈਂ ਆਪ ਜੀ ਨੂੰ ਕਹਿ ਰਿਹਾ ਹਾਂ, ਇਹ ਸਾਨੂੰ ਮਿਲ ਕੇ ਪ੍ਰੋਜੈਕਟ ਬਣਾਉਣੇ ਪੈਣਗੇ। ਔਰ ਬਹੁਤ ਸਾਰੇ ਪ੍ਰੋਜੈਕਟ ਮੇਰੇ ਕੋਲ ਆਲਰੇਡੀ ਹੈਗੇ ਆ ਜਿਨ੍ਹਾਂ ਤੇ ਮੈਂ ਆਪਣੇ ਲੈਵਲ ਤੇ ਕੰਮ ਕਰ ਰਿਹਾ ਜਾਂ ਹੋਰ ਢੰਗ ਨਾਲ ਕੋਸ਼ਿਸ਼ ਕਰ ਰਿਹਾ ਹੈਗਾ। ਬੱਚਿਆਂ ਦਾ ਜਿਹੜਾ ਮਨ ਹੈ ਨਾ, ਇਹ ਬਿਲਕੁਲ ਫਰੈਸ਼ ਹੁੰਦਾ ਹੈ ਤੇ ਫਲੈਕਸੀਬਲ ਹੁੰਦਾ ਹੈ। ਦਸ ਸਾਲ ਤੱਕ ਦੇ ਬੱਚੇ ਨੂੰ, ਜਨਮ ਤੋਂ ਦਸ ਸਾਲ ਦੇ ਬੱਚਿਆਂ ਨੂੰ ਕੈਪਚਰ ਕਰਨ ਦਾ ਇੱਕ ਅਲੱਗ ਪ੍ਰੋਜੈਕਟ ਤਿਆਰ ਕਰਨਾ ਚਾਹੀਦਾ ਹੈ। ਯੂਥ ਦਾ ਅਲੱਗ ਹੋਵੇ, ਦੂਜਿਆਂ ਦਾ ਅਲੱਗ ਹੋਵੇ।
ਸਿੱਖ ਸਕੂਲ ਬਣਾਉਣੇ ਪੈਣਗੇ, ਸਿੱਖ ਕਾਲਜ ਬਣਾਉਣੇ ਪੈਣਗੇ, ਸਿੱਖ ਯੂਨੀਵਰਸਿਟੀਆਂ ਬਣਾਉਣੀਆਂ ਪੈਣਗੀਆਂ। ਇਹ ਸਾਨੂੰ ਟੀਮ ਵਰਕ ਵਿੱਚ ਆਰਗੇਨਾਈਜੇਸ਼ਨ ਲੈਵਲ ਤੇ ਕਰਨੇ ਪਏਗਾ, ਇਹਨੂੰ ਅਸੀਂ ਇੰਡੀਵਿਜੂਅਲ ਨਹੀਂ ਕਰ ਸਕਦੇ ਹਾਂ। ਪੜ੍ਹਾਈ ਦੇ ਢੰਗ, ਚਾਹੇ ਉਹ ਅਕਾਦਮਿਕ ਕੁਆਲੀਫਿਕੇਸ਼ਨ ਹੋਵੇ, ਚਾਹੇ ਉਹ ਗੁਰਮਤ ਹੋਵੇ, ਉਸ ਦੇ ਢੰਗ ਤਰੀਕੇ, ਉਹਦਾ ਸਟੈਂਡਰਡ ਜਿਹੜਾ ਹੈ ਉਹ ਚੰਗੇ ਤੋਂ ਚੰਗਾ ਬਣਾ ਸਕੀਏ, ਤਾਂ ਕਿ ਸਿੱਖ ਦੁਨਿਆਵੀ ਐਜੂਕੇਸ਼ਨ ਵੀ ਨਾਲ ਸਿਆਣਾ ਹੋਵੇ ਤੇ ਗੁਰਮਤ ਦੀ ਐਜੂਕੇਸ਼ਨ ਨਾਲ ਵੀ ਸਿਆਣਾ ਹੋਵੇ। ਇਹ ਗੱਲ ਮੈਂ ਨੌਜਵਾਨਾਂ ਨੂੰ ਹਰ ਇੱਕ ਕੈਂਪ 'ਚ ਕਹਿੰਦਾ ਹਾਂ। ਜਿਹੜੇ ਬੱਚੇ ਹਾਈ ਸਕੂਲ ਦੇ ਵਿੱਚ ਹਨ ਤੇ ਕਾਲਜ ਦੇ ਵਿੱਚ ਹਨ, ਮੈਂ ਉਹ ਹਾਈ ਸਕੂਲ ਦੇ ਬੱਚਿਆਂ ਨੂੰ ਕਹਿੰਦਾ, ਤੁਹਾਡੇ ਕੋਲ ਚਾਰ ਤੋਂ ਲੈ ਕੇ ਛੇ ਸਾਲ ਹੈ ਸਕੂਲ ਕਾਲਜ ਦੇ ਵਿੱਚ। If you devote a fifteen minute a day, ਸਿਰਫ ਪੰਦਰਾਂ ਮਿੰਟ ਵੀ ਲਾ ਦਿਓ, the day you will get the graduation of the college. ਤੁਹਾਡੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਦੀ ਪੋਸਟ ਗ੍ਰੈਜੂਏਸ਼ਨ ਹੋਏਗੀ। That's my promise. ਉਹ ਸਿਲੇਬਸ ਸਾਰਾ ਮੈਂ ਤਿਆਰ ਕੀਤਾ ਹੋਇਆ ਪੰਦਰਾਂ ਮਿੰਟ ਲਾਉਣ ਦੇ ਨਾਲ ਸਿਰਫ। ਤੇ ਜੇ ਜੇ ਅਸੀਂ ਜਨਮ ਤੋਂ ਸ਼ੁਰੂ ਕਰ ਲਈਏ ਨਾ ਪੇਰੈਂਟ ਦੇ ਥਰੂ, ਵੀ ਜਿਹੜਾ ਬੱਚਾ ਅੱਜ ਜਨਮਿਆ ਹੈ, ਅਗਰ ਇਹਨੂੰ ਵੀ ਦਸ ਮਿੰਟ ਰੋਜ਼ ਲਾ ਦਈਏ, ਤਾਂ ਕਾਲਜ, ਹਾਈ ਸਕੂਲ ਤੱਕ ਉਸ ਕੋਲ ਗੁਰੂ ਗ੍ਰੰਥ ਸਾਹਿਬ ਦੀ ਪੀ ਐਚ ਡੀ ਹੋਣਗੀਆਂ। But we have to start in planning again, short term and the long term. Sports, ਕਸਰਤ, ਜਿਮ, ਇਹ ਗੁਰਮਤ ਦਾ ਬੜਾ ਵੱਡਾ ਅਸੂਲ ਹੈ, ਕਿਉਂਕਿ ਸਿੱਖ ਵੇ ਆਫ ਲਾਈਫ ਹੈ, ਜ਼ਿੰਦਗੀ ਜਿਉਣ ਦਾ ਸੋਹਣਾ ਢੰਗ ਹੈ। ਤਾਂ ਇਹਨੂੰ ਵੀ ਸਾਨੂੰ ਬੜੇ ਅੱਛੇ ਲੈਵਲ ਤੇ, ਅੱਜ ਸਿੱਖਾਂ ਦੇ ਕੋਲ ਇੱਕ ਵੀ ਗੁਰਦੁਆਰਾ ਮੈਨੂੰ ਨਜ਼ਰ ਨਹੀਂ ਆਇਆ ਜਿੱਥੇ ਉਹਨਾਂ ਨੇ ਜਿਮ ਬਣਾਇਆ ਹੋਵੇ। ਨੌਜਵਾਨ ਬੱਚੇ ਜਿਮ ਵਿੱਚ ਜਾਂਦੇ ਹੈ, ਪਰ ਅਸੀਂ ਉਹਨਾਂ ਨੂੰ ਜਿਹੜਾ ਹੈ ਪ੍ਰੇਰਨਾ ਨਹੀਂ ਕਰ ਸਕੇ। ਮੈਂ ਡਿਟੇਲ ਵਿੱਚ ਨਹੀਂ ਜਾਂਦਾ ਹੋਇਆ, ਫਿਰ ਥੋੜਾ ਜਿਹਾ ਇਹਨੂੰ ਸੰਕੋਚਦਾ ਹਾਂ। ਇਲੈਕਟ੍ਰੋਨਿਕਸ ਮੀਡੀਆ ਦੀ ਸਾਰਿਆਂ ਨੇ ਗੱਲ ਕੀਤੀ ਹੈ, IT cell ਦੀ ਗੱਲ ਕੀਤੀ ਹੈ, ਇਸ ਕਰਕੇ ਮੈਂ ਇਹਨੂੰ ਰਿਵਾਈਜ਼ ਨਹੀਂ ਕਰਾਂਗਾ। ਸਤਿਗੁਰੂ ਦਾ ਹੁਕਮ ਹੈ, ਅਗਾਂਹ ਕੋ ਧਰਾਂਗ ਪਿਛਾਂ ਫੇਰ ਨਾ ਮੋੜੜਾ। ਇੱਕ ਵਾਰੀ ਕੰਮ ਸ਼ੁਰੂ ਕਰ ਦੇਣਾ ਹੈ, ਮੁੜ ਕੇ ਪਿੱਛੇ ਨਹੀਂ ਦੇਖਣਾ ਹੈ, ਅੱਗੇ ਨੂੰ ਅੱਗੇ ਵਧਣਾ ਹੈ, ਤਾਂ ਅਸੀਂ ਕਾਮਯਾਬ ਹੋਵਾਂਗੇ। ਇਹ ਮੈਂ ਆਪਣੀ ਲਾਈਫ ਦਾ ਐਕਸਪੀਰੀਅੰਸ, ਅੱਜ ਤੋਂ ਪੰਤਾਲੀ ਸਾਲ ਪਹਿਲਾਂ ਇੱਕ ਨੌਜਵਾਨ ਨੇ ਇਹ ਕਹਿ ਲਓ ਵੀ ਮੇਰਾ ਬ੍ਰੇਨ ਵਾਸ਼ ਕੀਤਾ, ਮੈਨੂੰ ਸਮਝਾਇਆ ਡੇਢ ਘੰਟਾ ਲਾ ਕੇ, ਤਾਂ ਅੱਜ ਮੈਂ ਮੁੜ ਕੇ ਪਿੱਛੇ ਨਹੀਂ ਦੇਖਿਆ। ਜਿਹੜਾ ਸੰਡੇ ਹੁੰਦਾ ਨਾ, ਐਤਵਾਰ, ਜਿਹਨੂੰ ਅਸੀਂ ਫੈਮਿਲੀ ਵਿੱਚ ਮਨਾਉਂਦੇ ਹਾਂ, ਮੈਨੂੰ ਜ਼ਿੰਦਗੀ ਲੰਘ ਗਈ ਵੀ ਆਪਣਾ ਕੋਈ ਐਤਵਾਰ ਮੈਂ ਆਪਣੇ ਬੱਚਿਆਂ ਨਾਲ ਨਹੀਂ ਗੁਜ਼ਾਰਦਾ। ਉਹਨਾਂ ਨੂੰ ਯੂਟਿਲਾਈਜ਼ ਕਰਦਾ ਹਾਂ, ਪਰ ਬੱਚਿਆਂ ਨੂੰ ਵੱਖਰਾ ਟਾਈਮ ਦਿੰਦਾ ਹਾਂ। ਤਾਂ ਇਸ ਪ੍ਰੋਜੈਕਟ ਨੂੰ ਅਸੀਂ ਇਸ ਢੰਗ ਦੇ ਨਾਲ ਜਦੋਂ ਲੈਂਦੇ ਹਾਂ, ਸਮਝਦੇ ਹਾਂ, ਤਾਂ ਅਸੀਂ ਸੋਹਣੇ ਢੰਗ ਨਾਲ, ਇਹ ਸਾਰੀਆਂ ਗੱਲਾਂ ਮੈਂ ਆਪ ਜੀ ਨਾਲ ਸਿਰਫ ਪੁਆਇੰਟ ਰੱਖੇ ਹੈ, ਇਹਨਾਂ ਦੇ ਸਾਰੇ ਪੁਆਇੰਟ ਦੇ ਉੱਪਰ ਅਲੱਗ-ਅਲੱਗ ਪ੍ਰੋਜੈਕਟ, ਅਲੱਗ-ਅਲੱਗ ਜ਼ੂਮ ਮੀਟਿੰਗ ਕਰਕੇ ਇਹਨੂੰ ਇੰਪਲੀਮੈਂਟ ਕਿਵੇਂ ਕੀਤਾ ਜਾਵੇ। ਅਗੇਨ, ਸ਼ਾਰਟ ਟਰਮਸ ਪਲੈਨਿੰਗ ਦੇ ਵਿੱਚ ਕਿਹੜੇ ਪ੍ਰੋਜੈਕਟ ਲੈਣੇ ਹਨ, ਲੌਂਗ ਟਰਮਸ ਦੇ ਵਿੱਚ ਕਿਹੜੇ ਲੈਣੇ ਹਨ। ਸ਼ਾਰਟ ਟਰਮਸ ਦੇ ਮੀਨ ਵਿਦਇਨ ਈਅਰ ਔਰ ਟੂ, ਤੇ long term more than five year, after five year ਉਹਨਾਂ ਨੂੰ ਅਸੀਂ ਕਾਮਯਾਬ ਕਰਨਾ ਹੋਏਗਾ, ਪਹੁੰਚਾਉਣਾ ਹੋਏਗਾ। ਤੇ ਮੈਂ ਸਮਝਦਾ ਹਾਂ ਇਹਨਾਂ ਦੇ ਉੱਪਰ ਹੋਰ ਸਾਨੂੰ ਡਿਟੇਲ ਨਾਲ ਪ੍ਰੋਜੈਕਟ ਬਣਾ ਕੇ ਇੰਪਲੀਮੈਂਟ ਕਰਨ ਵਾਸਤੇ ਹੋਰ ਜ਼ੂਮ ਕਰਨੇ ਪੈਣਗੇ। ਤਾਂ ਉਮੀਦ ਹੈ ਜੇ ਇਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਪ੍ਰੋਜੈਕਟ ਬਣਾ ਕੇ ਚੱਲਾਂਗੇ ਤਾਂ ਅਸੀਂ ਇਹ ਗੁਰਮਤਿ ਦੀ ਪੜ੍ਹਾਈ, ਗੁਰੂ ਗ੍ਰੰਥ ਸਾਹਿਬ ਜੀ ਦੀ ਐਜੂਕੇਸ਼ਨ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਜਿਹੜਾ ਹੈ ਉਹ ਦੁਨੀਆ ਵਿੱਚ ਅਲੱਗ-ਅਲੱਗ ਥਾਵਾਂ ਤੇ ਚੰਗੇ ਢੰਗ ਨਾਲ ਪਹੁੰਚਾ ਸਕਦੇ ਹਾਂ। ਤਾਂ ਇੱਥੇ ਮੈਂ ਇਸ ਨੂੰ ਸੰਕੋਚਦਾ ਹੋਇਆ ਹੋਈਆਂ ਭੁੱਲਾਂ ਦੀ ਖਿਮਾ ਚਾਹਾਂਗਾ। ਹੋਰ ਕੋਈ ਸਵਾਲ ਜਵਾਬ ਇਸ ਬਾਰੇ ਆਪ ਜੀ ਚਾਹੋ ਤਾਂ ਇਸ ਤੇ ਕਰ ਸਕਦੇ ਹਾਂ। ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।